ਮੇਰੇ ਪਾਟੀਆਂ ਹੋਈਆਂ ਲੀਰਾਂ ਪਾਈਆਂ ਹੁੰਦੀਆਂ ਸੀ, ਮੇਰੇ ਕੋਲ ਫੀਸ ਨਹੀਂ ਸੀ ਹੁੰਦੀ। ਅੱਜ ਮੇਰੇ ਗਲ ਦੇ ਵਿੱਚ ਟਾਈਆਂ ਪਾਈਆਂ ਹੋਈਆਂ ਨੇ, ਕਿੰਨੀਆਂ ਹੀ ਟਾਈਆਂ ਘਰ ਪਈਆਂ ਨੇ ਜੀ, ਕਿੰਨੇ ਕੋਟ ਪਏ ਨੇ, ਕਿੰਨੇ ਪੈਂਟ। ਨਾ ਮੇਰੇ ਕੋਲ ਪੈਨ ਹੁੰਦਾ, ਨਾ ਪੈਨਸਲ ਹੁੰਦੀ। ਮੈਂ ਇੱਕ ਕਾਪੀ ਨਾਲ ਦਸਵੀਂ ਕੀਤੀ ਹੈ ਜੀ, ਇੱਕ ਕਾਪੀ ਨਾਲ ਜੀ, ਰਫ ਕਾਪੀ ਨਾਲ। ਉਸੇ ਨੂੰ ਮਟੇ ਲੈਂਦਾ ਜੀ, ਉਸੇ ਨੂੰ ਹੀ ਮੈਂ ਫੇਰ ਤਿਆਰ ਕਰ ਲੈਂਦਾ।
ਕਿਤਾਬਾਂ ਲਿਖਣੀਆਂ ਕਿਉਂ ਸ਼ੁਰੂ ਕੀਤੀਆਂ? ਕਿਉਂ ਕਿਵੇਂ ਇਹ ਮਨ ਵਿੱਚ ਆਉਂਦਾ ਕਿ ਕਿਤਾਬਾਂ ਲਿਖਣੀਆਂ ਚਾਹੀਦੀਆਂ?
ਅਸੀਂ ਪੰਗਾ ਲੈ ਲਿਆ ਜੀ ਰਿਕਸ਼ੇ ਵਾਲੇ ਨਾਲ, ਅਤੇ ਉਹ ਫਿਰ ਸਾਨੂੰ ਜੇਲ੍ਹ 'ਚ ਜਾਣਾ ਪਿਆ ਤਿੰਨਾਂ ਨੂੰ ਜੀ। ਅਤੇ ਮੈਂ ਸੱਚ ਬੋਲਿਆ, ਉਹ ਦੋਨੇ ਝੂਠ ਬੋਲੇ ਅਤੇ ਉਹਨਾਂ 'ਤੇ ਕੁੱਟ ਪਈ ਜੀ, ਮੈਂ ਬਚ ਗਿਆ ਅਤੇ ਮੈਨੂੰ ਤਰਸ ਰਹਿਮ ਦੇ ਆਧਾਰ 'ਤੇ ਉਹਨਾਂ ਨੇ ਛੱਡ ਦਿੱਤਾ। ਉਹ ਕਹਾਣੀ ਮੈਂ ਪਹਿਲੀ ਲਿਖੀ ਜੀ, ਉਸ ਕਹਾਣੀ ਨੇ ਮੈਨੂੰ ਲਿਖਣ ਲਾ ਦਿੱਤਾ। ਮੇਰੀ ਮਾਂ ਨੇ ਮੇਰੀ ਬਹੁਤ ਸਹਾਇਤਾ ਕੀਤੀ ਹੈ ਜੀ। ਮੇਰਾ ਬਾਪ ਬਲਾਈਂਡ ਸੀਗਾ, ਅੱਖਾਂ ਤੋਂ ਦਿਸਦਾ ਨਹੀਂ ਸੀਗਾ, ਅਤੇ ਮੇਰੀ ਮਾਂ ਹਰ ਵਕਤ ਰਾਤ ਨੂੰ ਵੀ ਬਹੁਤ ਕੰਮ ਕਰਦੀ, ਚੱਕੀ ਪੀਂਹਦੀ, ਦੁੱਧ ਰਿੜਕਦੀ, ਪਸ਼ੂ ਪਾਲਦੀ ਜੀ। ਉਹਨੇ ਮੈਨੂੰ ਪਾਲ ਕੇ ਬਹੁਤ ਵਧੀਆ ਉਹਨੇ ਜੀਵਨ ਦਿੱਤਾ, ਮੈਨੂੰ ਕਦੇ ਤੋਟ ਨਹੀਂ ਆਉਣ ਦਿੱਤੀ। ਸਰ ਜੀ, ਮੈਂ ਇੱਕ ਕਿਤਾਬ ਲਿਖੀ ਪੂਰੀ, ਬਿਲਕਦੀ ਗਰੀਬੀ। ਬਿਲਕਦੀ ਗਰੀਬੀ ਦੇ ਵਿੱਚ ਮੈਨੂੰ Punjab ਸਰਕਾਰ ਨੇ, ਭਾਸ਼ਾ ਵਿਭਾਗ Punjab ਨੇ ਇੱਕੀ ਹਜ਼ਾਰ ਦਾ ਇਨਾਮ ਦਿੱਤਾ, ਇੱਕ ਮੋਢੇ 'ਤੇ ਲੋਈ ਦਿੱਤੀ ਧੰਨ ਲਿਖਾਰੀ ਨਾਨਕਾ, ਅਤੇ ਇੱਕ ਤਾਮਰ ਪੱਤਰ ਦਿੱਤਾ ਜੀ। ਉਸ ਨੇ ਮੇਰਾ ਉਤਸ਼ਾਹ ਵਧਾਇਆ ਅਤੇ ਮੈਂ ਲਿਖਣ ਲੱਗ ਗਿਆ ਜੀ, ਅਤੇ ਇੱਕ ਸੌ ਪੰਦਰਾਂ ਦੇ ਕਰੀਬ ਕਿਤਾਬਾਂ ਲਿਖੀਆਂ, ਬਾਕੀ ਲਿਖੀਆਂ ਪਈਆਂ ਨੇ ਜੀ, ਉਹ ਮੈਂ ਛਪਵਾ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਪੈਸੇ ਦੀ ਬਹੁਤ ਕਮੀ ਹੈਗੀ ਆ।
ਇਹ ਇਹ ਤਸਵੀਰਾਂ ਦਿਖਾਓ। ਸਭ ਤੋਂ ਪਹਿਲਾਂ ਇਹਦੇ ਵਿਚਕਾਰ ਪ੍ਰਕਾਸ਼ ਸਿੰਘ ਬਾਦਲ ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ Punjab ਦੇ, ਉਹ ਨਜ਼ਰ ਆ ਰਹੇ ਨੇ ਜਿਸ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ। ਇਹ ਕਦੋਂ ਦੀ ਤਸਵੀਰਾਂ ਨੇ? ਇਹ
ਗਿਆਰਾਂ ਦੀ ਤਸਵੀਰ ਹੈਗੀ ਹੈ ਜੀ। ਸੈਕਟਰ ਤਿੰਨ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਇਨਾਮ ਦਿੱਤਾ, ਭਾਸ਼ਾ ਵਿਭਾਗ Punjab ਨੇ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਸੀਗਾ ਜੀ। ਮੇਰੇ ਲਈ ਇੱਕੀ ਲੱਖ ਹੈ ਉਹ। ਹਾਂਜੀ, ਇਹ ਇੰਟਰਨੈਸ਼ਨਲ ਮੈਨੂੰ ਬਹੁਤ ਸਾਰੇ ਅਵਾਰਡਸ ਦਿੱਤੇ ਨੇ ਜੀ, ਬਹੁਤ ਇੱਕੀ ਬਾਈ ਅਵਾਰਡ ਨੇ ਮੇਰੇ ਕੋਲੇ ਜੀ। ਮੈਂ ਰੱਜਿਆ ਪਿਆ ਅਤੇ ਇਹਨਾਂ ਕਿਰ ਕਿਤਾਬਾਂ ਸਦਕਾ ਜੀ, ਮਿਹਨਤ ਸਦਕਾ ਮੈਂ ਸਾਰੇ Punjab ਦੇ ਵਿੱਚ ਜਿੰਨੀਆਂ ਜੇਲ੍ਹਾਂ ਨੇ ਆਪਣੀਆਂ ਇੱਕ ਸੌ ਪੰਦਰਾਂ ਪੰਦਰਾਂ, ਇੱਕ ਸੌ ਵੀਹ ਵੀਹ, ਦੋ ਦੋ ਸੌ, ਤਿੰਨ ਤਿੰਨ ਸੌ ਕਿਤਾਬ ਕੈਦੀਆਂ ਲਈ ਮੈਂ ਉਹ ਦੇ ਕੇ ਆਇਆ ਆਪ ਸਾਰੇ ਜ਼ਿਲ੍ਹਿਆਂ ਦੇ ਵਿੱਚ। ਮੈਂ ਗਰੀਬਾਂ ਦੇ ਬੱਚਿਆਂ ਨੂੰ ਆਪਣੇ ਘਰੇ ਰੱਖ ਕੇ ਪੜ੍ਹਾਉਂਦਾ ਰਿਹਾ, ਰਾਤ ਨੂੰ ਵੀ ਦਿਨੇ ਵੀ, ਫਿਰ ਉਹਨਾਂ ਨੂੰ ਪਾਸ ਕਰਵਾਉਣਾ ਜੀ। ਅਤੇ ਉਹ ਮੇਰਾ ਬਹੁਤ ਸਤਿਕਾਰ ਕਰਦੇ ਨੇ ਹੁਣ ਵੀ।
ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਪੈਨਸ਼ਨ ਲੈਂਦੇ ਨੇ ਸਰ ਜੀ, ਮੇਰੇ ਵਿਦਿਆਰਥੀ ਪੜ੍ਹਾਏ ਹੋਏ। ਮੈਂ ਹਜ਼ਾਰਾਂ ਵਿਦਿਆਰਥੀਆਂ ਨੂੰ ਕਾਲਜ ਦੇ ਵਿੱਚ ਮਾਸਟਰ, ਅਧਿਆਪਕ, ਪ੍ਰਿੰਸੀਪਲ ਦੇ ਅਹੁਦੇ ਤੱਕ ਪਹੁੰਚਾਇਆ ਹੈਗਾ। ਮੈਂ ਤਾਂ ਬਸ ਇੱਕੋ ਹੀ ਗੱਲ ਕਹਾਂਗਾ ਜੀ ਵੀ ਜੀਵਨ ਜੀਵੋ, ਜੀਵਨ ਜੀਵੋ, ਤਕੜੇ ਹੋ ਕੇ ਜੀਵੋ, ਪੈਸੇ ਵੱਲ ਨਾ ਭੱਜੋ, ਪੈਸੇ ਵੱਲ ਨਾ ਭੱਜੋ, ਆਪਣੇ ਚੰਗੇ ਕਾਰਜ ਕਰੋ, ਲੋਕਾਂ ਨੂੰ ਲੋਕ ਹਿੱਤ ਦੇ ਵਿੱਚ ਜੀਵੋ। ਮੈਂ ਲੋਕ ਹਿੱਤ ਦੇ ਵਿੱਚ ਹੀ ਜੀਣਾ ਜੀ।
Lok Ran Channel Punjabi ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਪ੍ਰਭਸਿਮਰਨ ਸਿੰਘ। ਅਕਸਰ ਹੀ ਕਾਲਜ ਦੇ ਵਿੱਚ ਜਾ ਕੇ ਵਿਦਿਆਰਥੀਆਂ ਦੀ ਪੜ੍ਹਾਈ ਸ਼ੁਰੂ ਹੁੰਦੀ ਹੈ ਅਤੇ ਉਹ ਇਹ ਜਾਣਨਾ ਸ਼ੁਰੂ ਕਰਦੇ ਨੇ ਕਿ ਹੁਣ ਜ਼ਿੰਦਗੀ ਦੇ ਵਿੱਚ ਕਿਵੇਂ ਅੱਗੇ ਵਧਣਾ ਤੇ ਕੀ ਕਰਨਾ। ਪਰ ਅੱਜ ਅਜਿਹੇ ਵਿਅਕਤੀ ਨਾਲ ਤੁਹਾਨੂੰ ਮਿਲਾਵਾਂਗੇ ਜੋ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ ਕਾਲਜਾਂ ਦੇ ਵਿੱਚ, ਪਰ ਆਪ ਕਦੀ ਕਾਲਜ ਨਹੀਂ ਗਿਆ। ਇਸ ਵਿਅਕਤੀ ਦੇ ਵੱਲੋਂ ਡੇਢ ਸੌ ਤੋਂ ਵੱਧ ਕਿਤਾਬਾਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ ਨੇ। ਇਸੇ ਦੇ ਨਾਲ ਹੀ ਕਈ ਜਿਹੜੇ ਪੁਰਸਕਾਰ ਨੇ Punjab ਪੱਧਰ ਦੇ ਉੱਤੇ, ਭਾਵੇਂ ਉਹ ਸੀ ਐਮ ਲੈਵਲ ਦੇ ਅਹੁਦੇ ਦੇ ਉੱਤੋਂ ਮਿਲਿਆ ਹੋਵੇ, ਭਾਵੇਂ ਕਈ ਹੋਰ ਜਿਹੜੇ ਜਾਣੀਆਂ ਮਾਣੀਆਂ ਸ਼ਖਸੀਅਤਾਂ ਨੇ Punjab ਦੀਆਂ ਉਹਨਾਂ ਨੇ ਦਿੱਤਾ ਹੋਵੇ। ਤੇ ਗੱਲਬਾਤ ਕਰਦੇ ਹਾਂ, ਜਾਣਾਂਗੇ ਕਿ ਆਖਰ ਜ਼ਿੰਦਗੀ ਕਿਵੇਂ ਦੀ ਹੈ, ਕੀ ਰਿਹਾ, ਕਿਉਂਕਿ ਕਾਫੀ ਜ਼ਿੰਦਗੀ ਜਿਹੜੀ ਆ ਉਹ ਹੰਢਾ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਸਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਰਿਣੀ ਹਾਂ, ਰਿਣੀ ਰਹਾਂਗਾ। ਤੁਸੀਂ ਮੇਰਾ ਪ੍ਰਚਾਰ ਤੇ ਪ੍ਰਸਾਰ ਲੈ ਕੇ ਆਏ ਹੋ, ਬਹੁਤ ਬਹੁਤ ਧੰਨਵਾਦ। ਹਾਂਜੀ,
ਸਭ ਤੋਂ ਪਹਿਲਾਂ ਨਾਮ ਦੱਸੋ ਆਪਣਾ, ਨਾਮ ਕੀ ਹੈ ਜੀ?
ਗੁਰਦੇਵ ਸਿੰਘ, ਪਿੰਡ ਮੇਰਾ ਸੰਦੌੜ ਹੈ ਜੀ, ਮਲੇਰਕੋਟਲੇ ਦੇ ਨਾਲ ਹੈ ਤੇ ਜ਼ਿਲ੍ਹਾ ਵੀ ਮਲੇਰਕੋਟਲਾ ਹੈ ਜੀ। ਹਾਂਜੀ,
ਡੇਢ ਸੌ ਤੋਂ ਵੱਧ ਕਿਤਾਬਾਂ ਦਾ ਜਿਹੜਾ ਰਿਕਾਰਡ ਹੈ ਤੁਸੀਂ ਲਿਖ ਚੁੱਕੇ ਹੋ। ਹਾਲਾਂਕਿ ਕਦੇ ਕਾਲਜ ਜਾਣ ਦਾ ਮੌਕਾ ਨਹੀਂ ਮਿਲਿਆ, ਪਰ ਜ਼ਿੰਦਗੀ ਕਿਵੇਂ ਦੀ ਰਹੀ, ਕਿਉਂ ਕਿਤਾਬਾਂ ਲਿਖਣੀਆਂ ਪਈਆਂ, ਕੀ ਕਾਰਨ ਸੀਗਾ ਤੇ ਕੀ ਕੀ ਜਿਹੜੇ ਮਾਣ ਤੁਹਾਨੂੰ ਇਸ ਦੌਰਾਨ ਹਾਸਲ ਹੋਇਆ, ਉਸ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਿਤਾਬਾਂ ਲਿਖਣੀਆਂ ਕਿਵੇਂ ਸ਼ੁਰੂ ਕੀਤੀਆਂ, ਉਸ ਉੱਤੇ ਗੱਲ ਕਰਦੇ ਹਾਂ।
ਸਰ ਜੀ, ਜਿੰਨਾ ਵੀ ਮੇਰਾ ਜੀਵਨ ਹੈ ਸੰਘਰਸ਼ਮਈ ਹੈ। ਮੈਂ ਹੇਠਾਂ ਤੋਂ ਉੱਠਿਆ ਹਾਂ, ਬਹੁਤ ਵੱਡੀ ਗਰੀਬੀ ਚੋਂ, ਕੰਗਾਲੀ ਚੋਂ ਉੱਠ ਕੇ ਆਪ ਮਿਹਨਤ ਕਰਕੇ ਫੇਰ ਮੈਂ ਪੜ੍ਹਿਆ ਹਾਂ। ਮੇਰੇ ਪਾਟੀਆਂ ਹੋਈਆਂ ਲੀਰਾਂ ਪਾਈਆਂ ਹੁੰਦੀਆਂ ਸੀ, ਮੇਰੇ ਕੋਲ ਫੀਸ ਨਹੀਂ ਸੀ ਹੁੰਦੀ, ਮੇਰੇ ਕੋਲ ਕਿਤਾਬ ਨਹੀਂ ਸੀ ਹੁੰਦੀ। ਦਸਵੀਂ ਤੱਕ ਮੇਰੇ ਕੋਲ ਕੋਈ ਕਿਤਾਬ ਨਹੀਂ ਸੀ। ਨਾ ਮੈਂ ਕਦੇ ਨਵਾਂ ਕੱਪੜਾ ਪਾਇਆ ਜੀ, ਮੈਂ ਨਾ ਮੈਂ ਕਦੇ ਕਿਸੇ ਕਾਲਜ ਦੇ ਵਿੱਚ ਗਿਆ ਜੀ ਅਤੇ ਕਾਲਜ ਦੇ ਵਿੱਚ ਪੜ੍ਹਾਉਣ ਗਿਆ ਜੀ। ਮਿਹਨਤ ਹੈ, ਜੋ ਕੁਝ ਵੀ ਹੈ ਉਹ ਸਾਡੀ ਮਿਹਨਤ ਹੈ ਜੀ। ਅਤੇ
ਕਿਤਾਬਾਂ ਕਿਤਾਬਾਂ ਲਿਖਣੀਆਂ ਕਿਉਂ ਸ਼ੁਰੂ ਕੀਤੀਆਂ, ਕਿਉਂ ਕਿਵੇਂ ਇਹ ਮਨ ਵਿੱਚ ਆਉਂਦਾ ਕਿ ਕਿਤਾਬਾਂ ਲਿਖਣੀਆਂ ਚਾਹੀਦੀਆਂ?
ਸਭ ਤੋਂ ਪਹਿਲਾਂ ਮੈਂ ਇੱਕ ਮੇਰੇ ਨਾਲ ਘਟਨਾ ਵਾਪਰੀ ਬੀਐਡ ਕਾਲਜ ਮਸਤੂਆਣੇ ਤੋਂ ਨਹੀਂ, ਜਾਖਲ ਦੇ ਵਿੱਚ ਨਾਲ ਪਿੰਡ ਹੈਗਾ ਬੱਲਰਾਂ, ਉੱਥੇ ਸਾਡੇ ਨਾਲ ਇੱਕ ਘਟਨਾ ਵਾਪਰੀ। ਉਸ ਘਟਨਾ ਨੇ ਮੈਨੂੰ ਸੱਚ ਬੋਲਣਾ ਸਿਖਾਇਆ, ਨਹੀਂ ਮੈਨੂੰ ਪੁਲਿਸ ਨੇ ਮਾਰ ਦੇਣਾ ਸੀ।
ਘਟਨਾ ਕੀ ਸੀਗੀ? ਘਟਨਾ ਬਾਰੇ ਜਾਣ।
ਘਟਨਾ ਤਾਂ ਬਹੁਤ ਲੰਬੀ ਹੈ ਜੀ, ਆਪਾਂ ਉਸ ਘਟਨਾ ਦੇ ਵਿੱਚ ਨਹੀਂ ਜਾਂਦੇ। ਅਸੀਂ ਪੰਗਾ ਲੈ ਲਿਆ ਜੀ ਰਿਕਸ਼ੇ ਵਾਲੇ ਨਾਲ ਅਤੇ ਉਹ ਫਿਰ ਸਾਨੂੰ ਜੇਲ੍ਹ 'ਚ ਜਾਣਾ ਪਿਆ ਤਿੰਨਾਂ ਨੂੰ ਜੀ। ਅਤੇ ਮੈਂ ਸੱਚ ਬੋਲਿਆ, ਉਹ ਦੋਨੇ ਝੂਠ ਬੋਲੇ ਅਤੇ ਉਹਨਾਂ 'ਤੇ ਕੁੱਟ ਪਈ ਜੀ।
ਮੈਂ ਬਚ ਗਿਆ ਅਤੇ ਮੈਨੂੰ ਤਰਸ ਰਹਿਮ ਦੇ ਆਧਾਰ 'ਤੇ ਉਹਨਾਂ ਨੇ ਛੱਡ ਦਿੱਤਾ। ਉਹ ਕਹਾਣੀ ਮੈਂ ਪਹਿਲੀ ਲਿਖੀ ਜੀ, ਉਸ ਕਹਾਣੀ ਨੇ ਮੈਨੂੰ ਲਿਖਣ ਲਾ ਦਿੱਤਾ। ਸਰ ਜੀ, ਮੈਂ ਇੱਕ ਕਿਤਾਬ ਲਿਖੀ ਪੂਰੀ, ਬਿਲਕਦੀ ਗਰੀਬੀ। ਬਿਲਕਦੀ ਗਰੀਬੀ ਦੇ ਵਿੱਚ ਮੈਨੂੰ Punjab ਸਰਕਾਰ ਨੇ, ਭਾਸ਼ਾ ਵਿਭਾਗ Punjab ਨੇ ਇੱਕੀ ਹਜ਼ਾਰ ਦਾ ਇਨਾਮ ਦਿੱਤਾ, ਇੱਕ ਮੋਢੇ 'ਤੇ ਲੋਈ ਦਿੱਤੀ ਧੰਨ ਲਿਖਾਰੀ ਨਾਨਕਾ, ਅਤੇ ਇੱਕ ਤਾਮਰ ਪੱਤਰ ਦਿੱਤਾ ਜੀ। ਉਸ ਨੇ ਮੇਰਾ ਉਤਸ਼ਾਹ ਵਧਾਇਆ ਅਤੇ ਮੈਂ ਲਿਖਣ ਲੱਗ ਗਿਆ ਜੀ ਅਤੇ ਇੱਕ ਸੌ ਪੰਦਰਾਂ ਦੇ ਕਰੀਬ ਕਿਤਾਬਾਂ ਲਿਖੀਆਂ, ਬਾਕੀ ਲਿਖੀਆਂ ਪਈਆਂ ਨੇ ਜੀ, ਉਹ ਮੈਂ ਛਪਵਾ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਪੈਸੇ ਦੀ ਬਹੁਤ ਕਮੀ ਹੈਗੀ ਹੈ। ਹਾਂਜੀ, ਜਿੰਨਾ ਪੈਸਾ ਮਿਲਦਾ ਮੈਂ ਕਿਤਾਬਾਂ ਛਪਵਾਉਣ 'ਤੇ ਲਾ ਦਿੰਦਾ ਜੀ ਅਤੇ ਮੈਨੂੰ ਬਹੁਤ ਵੱਡਾ ਮਾਣ ਮਿਲਿਆ ਹੈ। ਬਹੁਤ ਵਧੀਆ ਵਧੀਆ ਪਰਸਨੈਲਿਟੀਜ਼ ਨੇ ਜਿਹੜੀਆਂ ਮਹਾਨ ਮਹਾਨ ਵਿਅਕਤੀ, ਉਹਨਾਂ ਨਾਲ ਮੇਰਾ ਮੇਲ ਕਰਾਇਆ ਜੀ। ਮੈਂ ਸਾਰੇ Punjab ਦੇ ਵਿੱਚ ਜਿੰਨੀਆਂ ਜੇਲ੍ਹਾਂ ਨੇ ਆਪਣੀਆਂ ਇੱਕ ਸੌ ਪੰਦਰਾਂ ਪੰਦਰਾਂ, ਇੱਕ ਸੌ ਵੀਹ ਵੀਹ, ਦੋ ਦੋ ਸੌ, ਤਿੰਨ ਤਿੰਨ ਸੌ ਕਿਤਾਬ ਕੈਦੀਆਂ ਲਈ ਮੈਂ ਉਹ ਦੇ ਕੇ ਆਇਆ ਆਪ ਸਾਰੇ ਜ਼ਿਲ੍ਹਿਆਂ ਦੇ ਵਿੱਚ, ਅਪ ਟੂ ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ।
ਜੇ ਜੇਲ੍ਹਾਂ ਦੇ ਵਿੱਚ ਵੀ ਜਾਂਦੇ ਰਹੇ ਹੋ, ਜੇਲ੍ਹਾਂ ਦੇ ਵਿਚਕਾਰ ਜਾ ਕੇ ਜਿਹੜੇ ਉੱਥੇ ਕੈਦੀ ਸੀਗੇ ਉਹਨਾਂ ਨੂੰ ਵੀ ਕਿਤਾਬਾਂ ਵੰਡੀਆਂ ਨੇ। ਉਹਨਾਂ ਨੂੰ ਕਿਤਾਬਾਂ ਵੰਡਣ ਪਿੱਛੇ ਦਾ ਮਕਸਦ ਕੀ ਸੀ?
ਉਹਨਾਂ ਨੂੰ ਕਿਤਾਬਾਂ ਵੰਡਣ ਦਾ ਜਿਹੜਾ ਮੇਰਾ ਟੀਚਾ ਸੀ ਕਿ ਕਿਤਾਬਾਂ ਪੜ੍ਹਦੇ ਹੀ ਨਹੀਂ ਹੈਗੇ ਜੀ। ਅੱਜ ਕੱਲ੍ਹ ਕਿਤਾਬ ਬਹੁਤ ਘੱਟ ਪੜ੍ਹੀ ਜਾਂਦੀ ਹੈ, ਲੇਕਿਨ ਜੇਲ੍ਹਾਂ ਦੇ ਵਿੱਚ ਜਿੰਨੇ ਕੈਦੀ ਬੈਠੇ ਨੇ ਉਹਨਾਂ ਨੂੰ ਸਰ ਜੀ ਮੋਬਾਈਲ ਵੇਖਣ ਦਾ ਮੌਕਾ ਨਹੀਂ ਮਿਲਦਾ ਹੈਗਾ, ਮੋਬਾਈਲ ਵੇਖਣ ਦਾ ਮੌਕਾ ਨਹੀਂ ਮਿਲਦਾ, ਇਸ ਕਰਕੇ ਉਹ ਕਿਤਾਬਾਂ ਵੱਲ ਰੁਚਿਤ ਹੋ ਜਾਂਦੇ ਨੇ।
ਅਕਸਰ ਹੀ ਕਹਿੰਦੇ ਨੇ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਹੁੰਦੇ ਨੇ ਜਾਂ ਤਾਂ ਉਹ ਧਾਰਮਿਕ ਖਿਆਲਾਂ ਦੇ ਹੋ ਜਾਂਦੇ ਹੈ ਬਿਲਕੁਲ, ਜਾਂ ਫਿਰ ਉਹ ਬਿਲਕੁਲ ਹੀ ਹੱਥੋਂ ਨਿਕਲ ਜਾਂਦੇ ਨੇ, ਮਤਲਬ ਸੁਧਾਰ ਘਰ ਦੇ ਵਿਚਕਾਰ ਗਏ ਕੈਦੀ ਸੁਧਰਦੇ ਨਹੀਂ ਹੈ। ਕਈ ਥਾਂ ਕਈ ਪਾਸੇ ਐਵੇਂ ਹੁੰਦਾ ਵੀ ਉਹ ਬਿਲਕੁਲ ਹੀ ਜਿਹੜਾ ਕਾਨੂੰਨ ਤੋਂ ਉਲੰਘਣਾ ਕਰਨ ਦੇ ਰਸਤੇ ਤੇ ਤੁਰ ਪੈਂਦੇ ਨੇ। ਉਸ ਨੂੰ ਕਿਵੇਂ ਵੇਖਦੇ ਹੋ?
ਸਰ ਜੀ, ਜਿਹੜੇ ਵਿਅਕਤੀ ਉਸ ਪਾਸੇ ਤੋਂ ਮੁੜਦੇ ਨਹੀਂ, ਆਪਣੀਆਂ ਕਰਨੀਆਂ ਨਹੀਂ ਕਰਦੇ ਹੈਗੇ, ਸੋਚ ਨਹੀਂ ਰੱਖਦੇ ਵਧੀਆ, ਬੌਧਿਕ ਤੌਰ 'ਤੇ ਤਕੜੇ ਨਹੀਂ ਹੈਗੇ, ਮਾਨਸਿਕ ਤੌਰ 'ਤੇ ਤਕੜੇ ਨਹੀਂ, ਕਿਸੇ ਚੰਗੇ ਨਾਲ ਉਹਨਾਂ ਦਾ ਮਿਲਾਪ ਨਹੀਂ ਹੁੰਦਾ, ਕਿਤਾਬਾਂ ਨਹੀਂ ਪੜ੍ਹਦੇ, ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ, ਇਸ ਕਰਕੇ ਉਹ ਦੂਜਿਆਂ ਦੇ ਮਗਰ ਲੱਗ ਕੇ ਉਹਦੇ ਵਿੱਚ ਚਲੇ ਜਾਂਦੇ ਨੇ ਜੀ।
ਇਹ ਇਹ ਤਸਵੀਰਾਂ ਦਿਖਾਓ। ਸਭ ਤੋਂ ਪਹਿਲਾਂ ਇਹਦੇ ਵਿਚਕਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ Punjab ਦੇ, ਉਹ ਨਜ਼ਰ ਆ ਰਹੇ ਨੇ ਜਿਸ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ। ਇਹ ਕਦੋਂ ਦੀ ਤਸਵੀਰਾਂ ਨੇ ਇਹ?
ਇਹ ਗਿਆਰਾਂ ਦੀ ਤਸਵੀਰ ਹੈਗੀ ਹੈ ਜੀ। ਸੈਕਟਰ ਤਿੰਨ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਇਨਾਮ ਦਿੱਤਾ, ਭਾਸ਼ਾ ਵਿਭਾਗ Punjab ਨੇ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਸੀਗਾ ਜੀ। ਮੇਰੇ ਲਈ ਇੱਕੀ ਲੱਖ ਹੈ ਉਹ, ਬਹੁਤ ਬਹੁਤ ਉਹਨਾਂ ਤੋਂ ਇਸੇ ਤੋਂ ਮੈਂ ਪ੍ਰੇਰਿਤ ਹੋ ਕੇ ਕਿਤਾਬਾਂ ਲਿਖਣ ਲੱਗਿਆ ਅਤੇ ਲਿਖੀ ਗਿਆ ਜੀ।
ਠੀਕ ਹੈ। ਉਸ ਤੋਂ ਬਾਅਦ ਦੂਸਰੀ ਤਸਵੀਰ ਹੈ ਜਿਹੜੀ ਹੈਗੀ ਹੈ
ਹਾਂਜੀ, ਇਹ ਇੰਟਰਨੈਸ਼ਨਲ ਮੈਨੂੰ ਬਹੁਤ ਸਾਰੇ ਅਵਾਰਡਸ ਦਿੱਤੇ ਨੇ ਜੀ, ਬਹੁਤ ਇੱਕੀ ਬਾਈ ਅਵਾਰਡ ਨੇ ਮੇਰੇ ਕੋਲੇ ਜੀ। ਮੈਂ ਰੱਜਿਆ ਪਿਆ ਅਤੇ ਇਹਨਾਂ ਕਿਰ ਕਿਤਾਬਾਂ ਸਦਕਾ ਜੀ, ਮਿਹਨਤ ਸਦਕਾ। ਹਾਂਜੀ।
ਪਰ ਹੁਣ ਗੱਲ ਕਰਦੇ ਹਾਂ ਤੁਹਾਡੀ ਜ਼ਿੰਦਗੀ ਦੀ, ਨਿੱਜੀ ਜ਼ਿੰਦਗੀ ਵਿਚਕਾਰ ਕੀ ਚੱਲ ਰਿਹਾ ਹੈ, ਕੀ ਹਾਲਾਤ ਨੇ, ਕਿਉਂਕਿ ਆਮ ਤੌਰ ਦੇ ਉੱਤੇ ਲਿਖਾਰੀ ਜਿਹੜੇ ਹੁੰਦੇ ਨੇ ਕਹਿੰਦੇ ਨੇ ਵੀ ਉਹਨਾਂ ਦਾ ਜਿਹੜਾ ਇਨਕਮ ਸੋਰਸ ਹੁੰਦਾ ਹੈ ਕਿ ਕਿਤਾਬਾਂ ਹੁੰਦੀਆਂ ਨੇ। ਤੁਹਾਡਾ ਇਨਕਮ ਸੋਰਸ ਕੀ, ਕਿਤਾਬਾਂ ਬਣੀਆਂ, ਕੀ ਕਮਾਈ ਹੋਈ ਪਈ ਉਹਨਾਂ ਤੋਂ?
ਕਿਤਾਬਾਂ ਮੈਂ ਨਹੀਂ ਵੇਚੀਆਂ ਹੈਗੀਆਂ ਜੀ। ਮੈਨੂੰ ਤਕਰੀਬਨ ਚਾਲੀ ਪੰਜਾਹ ਹਜ਼ਾਰ ਰੁਪਈਆ ਪੈਨਸ਼ਨ ਦਾ ਮਿਲ ਜਾਂਦਾ। ਮੈਂ ਅੱਠ ਪੰਤਾਲੀ ਸਾਲ ਪੜ੍ਹਾਇਆ ਹੈ ਜੀ, ਪੰਤਾਲੀ ਸਾਲ ਕਾਲਜਾਂ ਦੇ ਵਿੱਚ, ਅਤੇ ਮੈਨੂੰ ਉੱਥੋਂ ਬਹੁਤ ਕੁਝ ਪ੍ਰਾਪਤ ਹੋਇਆ ਜੀ। ਮੈਂ ਉਸ ਨਾਲ ਆਪਣਾ ਇੱਕ ਮੇਰੇ ਅੰਦਰ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਮੇਰੇ ਅੰਦਰ ਸੰਜਮ ਹੈ, ਧਰਮ ਹੈ ਅਤੇ ਸੰਕੋਚ ਹੈਗਾ ਜੀ, ਹੈ ਨਾ। ਇਹ ਬਹੁਤ ਵਧੀਆ ਚੀਜ਼ਾਂ ਨੇ ਜੀ ਜਿਨ੍ਹਾਂ ਨੂੰ ਮੈਂ ਲੈ ਕੇ ਚੱਲਦਾ। ਪਹਿਲਾਂ ਮੇਰੇ ਲੀਰਾਂ ਪਾਈਆਂ ਹੁੰਦੀਆਂ ਸੀ, ਅੱਜ ਮੇਰੇ ਗਲ ਦੇ ਵਿੱਚ ਟਾਈਆਂ ਪਾਈਆਂ ਹੋਈਆਂ ਨੇ, ਕਿੰਨੀਆਂ ਹੀ ਟਾਈਆਂ ਘਰ ਪਈਆਂ ਨੇ ਜੀ, ਕਿੰਨੇ ਕੋਟ ਪਏ ਨੇ, ਕਿੰਨੇ ਪੈਂਟ। ਜਦੋਂ ਕਿ ਜਦੋਂ ਮੈਂ ਸਕੂਲ ਜਾਂਦਾ ਬਿਲਕੁਲ ਹੀ ਫਾਟੇ ਹੋਏ ਕੱਪੜੇ ਹੁੰਦੇ, ਲੀਰਾਂ ਹੁੰਦੀਆਂ ਜੀ। ਮੈਨੂੰ ਕਦੇ ਮੇਰੇ ਬਾਪ ਨੇ, ਮੇਰੀ ਮਾਂ ਨੇ ਨਵਾਂ ਕੱਪੜਾ ਨਹੀਂ ਸਮਾ ਕੇ ਦਿੱਤਾ, ਕਦੇ ਮੈਨੂੰ ਕਿਤਾਬ ਨਹੀਂ ਲੈ ਕੇ ਦਿੱਤੀ ਸਰ ਜੀ, ਕਦੇ ਵੀ ਜੀ। ਨਾ ਮੇਰੇ ਕੋਲ ਪੈਨ ਹੁੰਦਾ, ਨਾ ਪੈਨਸਲ ਹੁੰਦੀ। ਮੈਂ ਇੱਕ ਕਾਪੀ ਨਾਲ ਦਸਵੀਂ ਕੀਤੀ ਹੈ ਜੀ, ਇੱਕ ਕਾਪੀ ਨਾਲ ਜੀ, ਰਫ ਕਾਪੀ ਨਾਲ। ਉਸੇ ਨੂੰ ਮਟੇ ਲੈਂਦਾ ਜੀ, ਉਸੇ ਨੂੰ ਹੀ ਮੈਂ ਫੇਰ ਤਿਆਰ ਕਰ ਲੈਂਦਾ। ਮੈਂ ਸੰਜਮ ਦੇ ਵਿੱਚ ਰਿਹਾ ਜੀ, ਸੰਜਮ, ਸਬਰ, ਸੰਤੋਖ।
ਹੁਣ ਕੀ ਸਥਿਤੀ ਹੈ ਘਰ ਦੇ, ਹੁਣ ਕੀ ਸਥਿਤੀ ਹੈ, ਮਤਲਬ ਬੱਚੇ ਕੀ ਕਰ ਰਹੇ ਨੇ ਅੱਜ ਕੱਲ੍ਹ ਤੁਹਾਡੇ, ਤੇ ਇਹ ਕੀ ਇਨਕਮ ਸੋਰਸ ਕੀ ਹੈ ਤੁਹਾਡਾ?
ਮੇਰਾ ਇਨਕਮ ਸੋਰਸ ਇੱਕ ਤਾਂ ਪੈਨਸ਼ਨ ਮਿਲਦੀ ਹੈ ਜੀ, ਵਧੀਆ, ਬਹੁਤ ਵਧੀਆ ਜੀ। ਮੈਂ ਸੰਜਮ ਦੇ ਵਿੱਚ ਰਹਿੰਦਾ, ਖਰਚਾ ਜਿਹੜਾ ਬਹੁਤ ਘੱਟ ਕਰਦਾ ਅਤੇ ਸ਼ਰਾਬ ਨਹੀਂ ਪੀਂਦਾ ਜੀ, ਮੀਟ ਨਹੀਂ ਖਾਂਦਾ, ਕੁਝ ਬਾਹਰ ਨਹੀਂ ਜਾਂਦਾ ਜੀ। ਕਿਤਾਬ ਲਿਖਦਾ ਹੀ ਹਾਂ ਜਾਂ ਪੜ੍ਹਦਾ। ਮੇਰੀਆਂ ਚਾਰੇ ਰੁਚੀਆਂ ਨੇ ਜੀ, ਪੜ੍ਹਨਾ, ਲਿਖਣਾ, ਪੜ੍ਹਾਉਣਾ। ਮੈਂ ਗਰੀਬਾਂ ਦੇ ਬੱਚਿਆਂ ਨੂੰ ਆਪਣੇ ਘਰੇ ਰੱਖ ਕੇ ਪੜ੍ਹਾਉਂਦਾ ਰਿਹਾ, ਰਾਤ ਨੂੰ ਵੀ, ਦਿਨੇ ਵੀ, ਫਿਰ ਉਹਨਾਂ ਨੂੰ ਪਾਸ ਕਰਵਾਉਣਾ ਜੀ। ਅਤੇ ਉਹ ਮੇਰਾ ਬਹੁਤ ਸਤਿਕਾਰ ਕਰਦੇ ਨੇ ਹੁਣ ਵੀ। ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਪੈਨਸ਼ਨ ਲੈਂਦੇ ਨੇ ਸਰ ਜੀ ਮੇਰੇ ਵਿਦਿਆਰਥੀ ਪੜ੍ਹਾਏ ਹੋਏ। ਮੈਂ ਹਜ਼ਾਰਾਂ ਵਿਦਿਆਰਥੀਆਂ ਨੂੰ ਕਾਲਜ ਦੇ ਵਿੱਚ ਮਾਸਟਰ, ਅਧਿਆਪਕ, ਪ੍ਰਿੰਸੀਪਲ ਦੇ ਅਹੁਦੇ ਤੱਕ ਪਹੁੰਚਾਇਆ ਹੈਗਾ। ਮੇਰੇ ਦੋ ਲੜਕੇ ਨੇ ਜੀ, ਇੱਕ ਕਾਪੀ ਬਾਈਂਡ ਕਰਦਾ ਹੈਗਾ, ਇੱਕ ਮੇਰਾ ਲੜਕਾ ਹਾਇਰ ਸੈਕੰਡਰੀ ਸਕੂਲ ਸੰਦੌੜ ਵਿਖੇ ਲੈਕਚਰਰ ਲੱਗਿਆ ਹੋਇਆ, ਉਹਦੇ ਘਰ ਵਾਲੀ ਵੀ ਉੱਥੇ ਹੀ ਆ। ਮੈਂ ਉਹਨਾਂ ਤੋਂ ਕਦੇ ਵੀ ਨਵਾਂ ਪੈਸਾ ਨਹੀਂ ਲੈਂਦਾ, ਕਦੇ ਕਿਸੇ ਤੋਂ ਮੈਂ ਕਰਜ਼ਾ ਨਹੀਂ ਲੈਂਦਾ ਹੈਗਾ ਸਰ ਜੀ। ਕਰਜ਼ੇ ਨੂੰ ਮੈਂ ਬਹੁਤ ਬੁਰਾ ਮੰਨਦਾ ਅਤੇ ਮੈਂ ਆਪਣੀ ਮਿਹਨਤ ਦੇ ਸਦਕੇ ਖਾਲੀ ਜੇਬ ਵੀ ਹੋਵੇ ਮੈਂ ਫਿਰ ਵੀ ਤੁਰ ਪੈਂਦਾ, ਮੈਂ ਕਦੇ ਜੱਕਿਆ ਨਹੀਂ ਹੈਗਾ।
ਜ਼ਿੰਦਗੀ ਕਿਵੇਂ ਦੀ ਰਹੀ ਹੈ ਹੁਣ ਤੱਕ, ਕੀ ਮੁਸ਼ਕਲਾਂ ਆਈਆਂ ਜ਼ਿੰਦਗੀ ਦੇ ਵਿੱਚ?
ਜ਼ਿੰਦਗੀ ਬਹੁਤ ਬਹੁਤ ਆਨੰਦ ਆ, ਬਹੁਤ ਆਨੰਦ ਆਉਂਦਾ ਜੀ। ਸਰ ਜੀ, ਜੇ ਮੈਂ ਤੁਹਾਨੂੰ ਮੁਸ਼ਕਲਾਂ ਗਿਣਾਉਣ ਲੱਗਾ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਹੋਰ ਕੁਝ ਹੈ ਹੀ ਨਹੀਂ ਗਾ ਮੇਰੇ ਕੋਲ। ਮੁਸ਼ਕਲਾਂ ਤੋਂ ਬਿਨਾਂ ਕੁਝ ਨਹੀਂ ਹੈਗਾ, ਬਹੁਤ ਮੁਸ਼ਕਲਾਂ। ਅਤੇ ਇੱਥੋਂ ਤੱਕ ਕਰਕੇ ਚਾਰ ਵਾਰੀ ਜੀ ਮੇਰੇ ਉੱਪਰ ਸਾੜ ਸਤੀ ਦਾ ਪ੍ਰਕੋਪ ਹੋਇਆ, ਪਤਾ ਨਹੀਂ ਹੈ ਪਤਾ ਨਹੀਂ ਨਹੀਂ, ਮਰਨ ਤੋਂ ਬਚਿਆ ਜੀ। ਅੱਠ ਵਾਰੀ ਮੈਂ ਮਰਨ ਤੋਂ ਬਚਿਆ ਜੀ, ਅੱਠ ਵਾਰੀ ਸਰ। ਮੈਨੂੰ ਕੁਦਰਤ ਬਚਾ ਰਹੀ ਹੈ। ਮੇਰੀਆਂ ਚਾਰ ਮਾਵਾਂ ਨੇ ਸਰ ਜੀ, ਜਨਮ ਦੇਣ ਵਾਲੀ ਸਰਸਵਤੀ ਮਾਂ, ਵਿੱਦਿਆ ਦੀ ਦੇਵੀ ਜੀ, ਅਤੇ ਪ੍ਰਕਿਰਤੀ ਮਾਂ, ਅਤੇ ਮੇਰੀ ਲਕਸ਼ਮੀ ਮਾਂ, ਉਹ ਮੇਰੀ ਮਤੇਈ ਮਾਂ ਹੈਗੀ। ਅਤੇ ਚਾਰੇ ਮੇਰੀ ਸੇਵਾ ਦੇ ਵਿੱਚ ਮੈਨੂੰ ਉਹਨਾਂ ਨੇ ਪਾਲਿਆ ਹੈ, ਪਲੋਸਿਆ ਹੈ। ਮੈਂ ਤਾਂ ਬਸ ਇੱਕੋ ਹੀ ਗੱਲ ਕਹਾਂਗਾ ਜੀ ਵੀ ਜੀਵਨ ਜੀਵੋ, ਜੀਵਨ ਜੀਵੋ, ਤਕੜੇ ਹੋ ਕੇ ਜੀਵੋ, ਪੈਸੇ ਵੱਲ ਨਾ ਭੱਜੋ, ਪੈਸੇ ਵੱਲ ਨਾ ਭੱਜੋ, ਆਪਣੇ ਚੰਗੇ ਕਾਰਜ ਕਰੋ, ਲੋਕਾਂ ਨੂੰ ਲੋਕ ਹਿੱਤ ਦੇ ਵਿੱਚ ਜੀਵੋ। ਮੈਂ ਲੋਕ ਹਿੱਤ ਦੇ ਵਿੱਚ ਹੀ ਜੀਣਾ ਜੀ। ਹਾਂਜੀ,
ਤੇ ਜਦੋਂ ਮਜ਼ਦੂਰੀ ਕਰਦੇ ਹੁੰਦੇ, ਤੁਸੀਂ ਦੱਸਿਆ ਵੀ ਮਜ਼ਦੂਰੀ ਕਰਕੇ ਫਿਰ ਸਕੂਲ ਜਾ ਕੇ ਪੜ੍ਹਨਾ, ਉਦੋਂ ਕੀ ਸਥਿਤੀ ਸੀ?
ਮਜ਼ਦੂਰੀ ਕਰਦੇ ਮੈਨੂੰ ਆਨੰਦ ਬਹੁਤ ਆਉਂਦਾ ਸਰ ਜੀ, ਬਹੁਤ ਆਨੰਦ ਆਉਂਦਾ। ਮੈਨੂੰ ਥੋੜ੍ਹੇ ਜਿਹੇ ਪੈਸੇ ਮਿਲਦੇ, ਮੈਂ ਸੰਕੋਚ ਨਾਲ ਆਪਦੇ ਉਹ ਫੀਸ ਦੇ ਦਿੰਦਾ, ਜਾਂ ਮੈਂ ਕੋਈ ਕਾਪੀ ਜਾਂ ਪੈਨ ਜਾਂ ਪੈਨਸਲ, ਬਸ ਇਸ ਤਰ੍ਹਾਂ ਮੈਂ ਆਪਣਾ ਮੈਂ ਉਹ ਪੈਸਾ ਵੀ ਜਿਹੜਾ ਦਿਹਾੜੀ ਕਰਦਾ ਜੀ ਆਪਣੀ ਮਾਂ ਨੂੰ ਦਿੰਦਾ ਸਰ ਜੀ, ਆਪਣੀ ਮਾਂ ਨੂੰ, ਭੈਣ ਨੂੰ। ਮੇਰੀ ਮਾਂ ਨੇ ਮੇਰੀ ਬਹੁਤ ਸਹਾਇਤਾ ਕੀਤੀ ਹੈ ਜੀ। ਮੇਰਾ ਬਾਪ ਬਲਾਈਂਡ ਸੀਗਾ, ਅੱਖਾਂ ਤੋਂ ਦਿਸਦਾ ਨਹੀਂ ਸੀਗਾ, ਅਤੇ ਮੇਰੀ ਮਾਂ ਹਰ ਵਕਤ ਰਾਤ ਨੂੰ ਵੀ ਬਹੁਤ ਕੰਮ ਕਰਦੀ, ਚੱਕੀ ਪੀਂਹਦੀ, ਦੁੱਧ ਰਿੜਕਦੀ, ਪਸ਼ੂ ਪਾਲਦੀ ਜੀ। ਉਹਨੇ ਮੈਨੂੰ ਪਾਲ ਕੇ ਬਹੁਤ ਵਧੀਆ ਉਹਨੇ ਜੀਵਨ ਦਿੱਤਾ, ਮੈਨੂੰ ਕਦੇ ਤੋਟ ਨਹੀਂ ਆਉਣ ਦਿੱਤੀ। ਹੁਣ ਵੀ ਇਸ ਟਾਈਮ ਵੀ ਤੋਟ ਨਹੀਂ ਹੈਗੀ ਸਰ ਜੀ ਮੇਰੇ ਕੋਲ ਇੰਨਾ।
ਹੁਣ ਹੁਣ ਕਿਤਾਬ ਲਿਖ ਰਹੇ ਹੋ ਇੱਕ, ਜਿਹੜੀ ਕਿਤਾਬ ਦੀ ਗੱਲ ਕੀਤੀ ਸੀ ਤੁਸੀਂ ਥੋੜ੍ਹੀ ਦੇਰ ਪਹਿਲਾਂ, ਮੇਰੇ ਨਾਲ ਕਿਤਾਬ ਦੀ ਗੱਲ ਕਰ ਰਹੇ ਸੀ ਕਿ ਕਿਤਾਬ ਲਿਖ ਤਾਂ ਲਈ ਹੈ ਪਰ ਹੁਣ ਛਪਾਉਣ ਵਾਸਤੇ ਪੈਸੇ ਨਹੀਂ ਹੈ।
ਮੇਰੇ ਕੋਲ
ਕੀ ਕੀ ਲੱਗਦਾ ਵੀ ਉਹ ਪੈਸੇ ਜਿਹੜਾ ਹੈ ਕੋਈ ਮਦਦ ਕਿਸੇ ਤੋਂ ਮੰਗੀ ਹੈ ਕਿਤੇ ਕਿਸੇ ਤੋਂ ਕਿਤਾਬ ਛਪਾਉਣ ਵੇਲੇ?
ਨਹੀਂ ਸਰ ਜੀ, ਮੈਂ ਮਦਦ ਲੈਂਦਾ ਨਹੀਂ ਹੈਗਾ, ਮੈਂ ਮਦਦ ਦਿੰਦਾ, ਦੂਜੇ ਲੋਕਾਂ ਦੀ ਮਦਦ ਕਰਦਾ। ਇਹ ਸਹੀ ਗੱਲ ਆ ਕਿ ਮੈਂ ਕੱਪੜੇ ਵੀ ਵੰਡ ਦਿੰਦਾ ਜੀ, ਬਰਤਨ ਵੀ ਵੰਡ ਦਿੰਦਾ, ਜੋ ਕੁਝ ਮੇਰੇ ਕੋਲ ਕੁਰਸੀਆਂ ਵੀ ਦੇ ਦਿੰਦਾ ਜੀ, ਪਰ ਮੈਂ ਕਿਸੇ ਤੋਂ ਗ੍ਰਹਿਣ ਨਹੀਂ ਕਰਦਾ ਹੈਗਾ ਕੋਈ ਚੀਜ਼।
ਕੋਈ ਐਸੇ ਮੋੜ ਜਿਹੜਾ ਆਪਣੀ ਜ਼ਿੰਦਗੀ ਦਾ ਕੋਈ ਐਸਾ ਮੋੜ ਦੱਸੋ ਵੀ ਜਦੋਂ ਹੋਵੇ ਵੀ ਹਾਂ ਇੱਕ ਹੁੰਦਾ ਕਿ ਬੰਦਾ ਟੁੱਟ ਜਾਂਦਾ ਹੈ, ਕੁਝ ਬਚਦਾ ਨਹੀਂਗਾ ਪੱਲੇ ਕਰਨ ਵਾਸਤੇ, ਉਹ ਕੋਈ ਅਜਿਹਾ ਕੋਈ ਕਿੱਸਾ ਹੈ ਜ਼ਿੰਦਗੀ ਦਾ?
ਹਾਂਜੀ ਹਾਂਜੀ, ਇੱਕ ਵਾਰੀ ਮੈਂ ਸਰ ਇੱਥੇ ਆਪਣਾ ਸਿੱਧਸਰ ਸਿਉੜਾ ਕਾਲਜ ਆ ਲੈਕਚਰਰ ਲੱਗ ਗਿਆ ਸੀਗਾ। ਮੇਰੇ ਜੀਵਨ ਦਾ ਸੁਨਹਿਰੀ ਟਾਈਮ ਸੀ। ਮੈਨੂੰ ਡੇਢ ਸਾਲ ਲਾ ਕੇ ਉੱਥੋਂ ਘਰ ਨੂੰ ਤੋਰ ਦਿੱਤਾ ਬਿਨਾਂ ਕਾਰਨ ਜੀ। ਬਸ ਉਦੋਂ ਮੈਂ ਟੁੱਟ ਗਿਆ ਜੀ, ਇੰਨਾ ਟੁੱਟਿਆ ਜੀ, ਮੈਨੂੰ ਰਾਤ ਨੂੰ ਨਾ ਨੀਂਦ ਆਉਂਦੀ, ਬਹੁਤ ਮਰ ਜਾਣਾ ਸੀਗਾ ਜੀ। ਪਰ ਮੈਂ ਹੌਸਲਾ ਰੱਖਿਆ, ਹੌਸਲਾ ਇਹ ਰੱਖਿਆ ਕਿ ਜ਼ਿੰਦਗੀ ਹੈ, ਜੂਆ ਹੈ, ਜੂਆ ਖੇਡਿਆ, ਜੂਆ ਜਿੱਤ ਵੀ ਜਾਂਦੇ ਨੇ ਅਤੇ ਜੂਆ ਹਾਰ ਵੀ ਜਾਂਦੇ ਨੇ।
ਅੱਜ ਪੰਜਾਬੀ ਯੂਨੀਵਰਸਿਟੀ ਪਹੁੰਚੇ ਹੋ, ਪੰਜਾਬੀ ਯੂਨੀਵਰਸਿਟੀ ਪਹੁੰਚਣ ਦਾ ਕੀ ਮਕਸਦ ਸੀਗਾ? ਤੁਸੀਂ ਦੱਸ ਰਹੇ ਸੀਗੇ ਕਿ ਵੀਸੀ ਸਾਹਿਬ ਨੂੰ ਮਿਲਣ ਆਏ, ਮੁਲਾਕਾਤ ਹੋਈ ਉਹਨਾਂ ਨਾਲ?
ਮੈਂ ਜਿੰਨੇ Punjab ਦੇ ਯੂਨੀਵਰਸਿਟੀਆਂ ਨੇ ਜੀ, ਬੀ ਸੀ ਸਰ ਨੂੰ ਮਿਲ ਕੇ ਮੈਂ ਇੱਕ ਫਲੈਕਸ ਬੋਰਡ ਬਣਾਉਣਾ ਚਾਹੁੰਦਾ ਜਿਹੜਾ ਮੈਂ ਆਪਣੇ ਪਿੰਡ ਲਾਵਾਂਗਾ ਜੀ। ਫਿਰ ਮੈਂ ਡਾਕਟਰ ਭੀਮਿੰਦਰ ਜੀ, ਇਹ ਇਹ ਲੌਂਗੋਵਾਲ ਦੇ ਨੇ, ਮੈਂ ਉੱਥੇ ਲਵੇ ਪੜ੍ਹਾਇਆ ਹੈ, ਆਪਣੇ ਕਾਲਜ ਹੈਗਾ ਜੀ ਮਸਤੂਆਣਾ ਸਾਹਿਬ, ਅਤੇ ਉੱਥੋਂ ਦੇ ਉੱਥੋਂ ਮੈਂ ਇਹਨਾਂ ਦਾ ਨਾਂ ਸੁਣਿਆ ਸੀ, ਮੈਂ ਇਹਨਾਂ ਨੂੰ ਮਿਲਣ ਆਇਆ ਸੀ, ਕਿਤਾਬਾਂ ਦੇਣ ਆਇਆ ਸੀ, ਅਤੇ ਉੱਥੇ ਤੁਸੀਂ ਆ ਗਏ ਸਰ, ਤੁਸੀਂ ਮੇਰੇ ਉੱਤੇ ਅਪਾਰ ਕਿਰਪਾ ਕੀਤੀ ਹੈ। ਮੈਂ ਕਦੇ ਵੀ ਭੁੱਲਾਂਗਾ ਨਹੀਂ, ਮੈਂ ਕਦੇ ਵੀ ਨਹੀਂ ਭੁੱਲਾਂਗਾ ਡਾਕਟਰ ਭੀਮਿੰਦਰ ਸਰ ਨੂੰ ਅਤੇ ਤੁਹਾਨੂੰ ਅਤੇ ਇਹ ਜਿਹੜੀ ਯੂਨੀਵਰਸਿਟੀ ਹੈ ਜੀ। ਹੈਂ ਜੀ, ਬਹੁਤ ਬਹੁਤ ਧੰਨਵਾਦ ਸਰ।
ਇਹ ਸਨ ਜੋ ਕਿ ਡੇਢ ਸੌ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ। ਫਿਲਹਾਲ ਇੱਕ ਹੋਰ ਕਿਤਾਬ ਦੇ ਉੱਤੇ ਕੰਮ ਚੱਲ ਰਿਹਾ ਹੈ ਤੇ ਉਹ ਕਿਤਾਬ ਵੀ ਹੋ ਸਕਦਾ ਜਲਦੀ ਛਪੇ, ਬਟ ਕੁਛ ਜਿਹੜੀ ਆਪਾਂ ਗੱਲ ਕਰੀਏ ਤਾਂ ਪੈਸੇ ਦੀ ਕਮੀ ਕਾਰਨ ਉਹ ਕਿਤਾਬ ਹਾਲੇ ਛਪ ਨਹੀਂ ਸਕੀ। ਪਰ ਫਿਰ ਵੀ ਅਸੀਂ ਇਹ ਗੁਜ਼ਾਰਿਸ਼ ਜ਼ਰੂਰ ਕਰਦੇ ਹਾਂ ਵੀ ਜੇਕਰ ਮਦਦ ਹੋ ਸਕਦੀ ਹੈ ਤਾਂ ਕੋਈ ਨਾ ਕੋਈ ਜ਼ਰੂਰ ਅੱਗੇ ਆਵੇ, ਕਿਉਂਕਿ ਸਿੱਖਿਆ ਦੇ ਤੌਰ ਦੇ ਉੱਤੇ ਇੱਕ ਕਈ ਬੱਚਿਆਂ ਨੂੰ ਪੜ੍ਹਾ ਚੁੱਕੇ ਨੇ, ਅੱਜ ਉਹ ਬੱਚੇ ਵਧੀਆ ਥਾਵਾਂ ਦੇ ਉੱਤੇ ਨੌਕਰੀ ਕਰ ਰਹੇ ਨੇ, ਤਾਂ ਸਮਾਜ ਦੇ ਲਈ ਵੀ ਇੱਕ ਵਧੀਆ ਜਿਹੜਾ ਰੋਲ ਹੈ ਆਪਣੀ ਨਿੱਜੀ ਜ਼ਿੰਦਗੀ ਤੋਂ ਉੱਪਰ ਉੱਠ ਕੇ ਕਰ ਰਹੇ ਨੇ।